ਹੈਂਡ ਸਾਈਡ ਵੜ ਗਏ। ਜਦੋਂ ਵਾਪਸ ਪਾਤੜਾਂ ਨੂੰ ਜਾਣਾ ਤਾਂ ਰੋਂਗ ਸਾਈਡ ਆ ਕੇ ਇੱਧਰ ਪਾਰ ਕਰਨ ਵਾਸਤੇ ਬੜਾ ਟਾਈਮ ਲੱਗਦਾ ਤੇ ਬਹੁਤ ਐਕਸੀਡੈਂਟ ਹੁੰਦੇ ਨੇ। ਸਾਡੇ ਵਕੀਲਾਂ ਦੇ ਵੀ ਦੋ ਤਿੰਨ ਦੇ ਹੋਏ।
ਰੱਖ ਕੇ ਜਿਹੜਾ ਸੜਕ ਪਾਰ ਕਰਦਾ। ਦੇਖੋ, ਪਹਿਲਾਂ ਵੀ ਇਸ ਸੜਕ ਤੇ ਬਿਲਕੁਲ ਕੋਰਟ ਕੰਪਲੈਕਸ ਦੇ ਅੱਗੇ ਪਹਿਲਾਂ ਵੀ ਜਿਹੜੇ ਭਿਆਨਕ ਹਾਦਸੇ ਹੋ ਚੁੱਕੇ ਨੇ ਤੇ ਉਸ ਤੋਂ ਪਹਿਲਾਂ ਵੀ ਉਰੇ ਇੱਕ ਹਾਦਸਾ ਹੋਇਆ ਸੀ, ਜਿਹੜੇ SHO city Samana ਸੀ, ਉਹਨਾਂ ਦੀ ਜਿਹੜੀ ਡੈਥ ਵੀ ਇਸੇ ਰੋਡ ਤੇ ਹੋਈ ਸੀ।
ਕੀ ਮੰਗ ਕਰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਕੋਈ ਪ੍ਰਬੰਧ ਨਹੀਂ। ਹਾਂ, ਉੱਥੇ ਜਾਂ ਤਾਂ ਜੀ ਕੋਈ ਬੈਰੀਕੇਡ ਵਗੈਰਾ ਲਗਾਈ ਜਾਵੇ ਜਾਂ ਉੱਥੇ ਲਾਈਟਾਂ ਲੂਟਾਂ ਲੱਗੀਆਂ ਜਾਣ, ਜਿਹੜਾ ਆਸਾਨੀ ਨਾਲ ਲੋਕ ਆਈ ਜਾਣ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV ਤੇ ਮੈਂ ਪ੍ਰੇਮ ਵਧਵਾ। SAMANA HULCHAL NEWS ਲੋਕ ਮਸਲੇ ਚੱਕਦਾ ਤੇ ਅੱਜ ਵੀ ਇੱਕ ਲੋਕ ਮਸਲਾ ਲੈ ਕੇ ਜਨਤਾ ਦੇ ਦਰਬਾਰ ਦੇ ਵਿੱਚ ਪਹੁੰਚੇ ਆ। ਗੱਲ ਇਹ ਕਰਦੇ ਆ, ਜਿਹੜੇ SAMANA HULCHAL NEWS TV ਦੇਖਦੇ ਆ, ਉਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਮੁੱਦਾ ਲਿਆ ਰਿਹਾ, ਜਿਹੜਾ ਬਹੁਤ ਹੀ ਗੰਭੀਰ ਹੈ, ਗੰਭੀਰ ਹੈ ਤੇ ਜਿਹੜੀ ਲੋਕਾਂ ਦੀ ਜਾਨ ਨਾਲ ਬਣਿਆ ਹੋਇਆ ਹੈ। ਨਾਲ ਹੀ ਦੇਖ ਸਕਦੇ ਹੋ ਸਾਡੇ ਨਾਲ ਸਮਾਣਾ ਕੋਰਟ ਹੈ, ਜਿੱਥੇ ਲੋਕੀ ਆਪਣੇ ਛੋਟੇ ਵੱਡੇ ਕੰਮ ਕਰਵਾਉਣ ਲਈ ਨਿੱਤ ਹੀ ਆਪਣੇ ਜਿਹੜੇ ਕੰਮਕਾਰ ਨੇ ਕਰਵਾਉਣ ਲਈ ਆਉਂਦੇ, ਕੋਰਟ ਦੇ ਵਿੱਚ ਆਉਂਦੇ ਨੇ। ਚਲੋ ਜਿਨ੍ਹਾਂ ਦੇ ਕੰਮ ਨੇ ਉਹ ਆਉਣਾ ਵੀ ਪੈਂਦਾ ਹੈ। ਗੱਲ ਇਹ ਹੈ ਕਿ ਵੀ ਜਦੋਂ ਅੰਦਰ ਜਾਂਦੇ ਨੇ, ਕੋਰਟ ਦੇ ਵਿੱਚ ਜਾਂਦੇ ਨੇ, ਤਾਂ ਪਰੇਸ਼ਾਨੀ ਦਾ ਸਾਹਮਣਾ ਇਹ ਕਰਨਾ ਪੈਂਦਾ ਹੈ, ਦੋਵਾਂ ਪਾਸਿਆਂ ਤੋਂ ਗੱਡੀਆਂ ਦੀ ਸਪੀਡ ਹੁੰਦੀ ਹੈ ਬਹੁਤ ਤੇਜ਼, ਤੇ ਜਿਨ੍ਹਾਂ ਲੋਕਾਂ ਨੇ ਕੰਮ ਕਰਵਾਉਣ ਲਈ ਕੋਰਟ ਦੇ ਵਿੱਚ ਜਾਣਾ ਹੈ, ਕਿਉਂਕਿ ਨਾ ਤਾਂ ਇੱਥੇ ਕੋਈ ਬੈਰੀਕੇਡ ਦਾ ਪ੍ਰਬੰਧ ਹੈ ਤੇ ਨਾ ਹੀ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੈ, ਨਾ ਹੀ ਕੋਈ ਲਾਈਟਾਂ ਦਾ ਪ੍ਰਬੰਧ ਹੈ, ਨਾ ਹੀ ਕੋਈ ਬੈਰੀਕੇਡ ਦਾ ਪ੍ਰਬੰਧ ਨਾ ਹੋਣ ਕਰਕੇ ਇੱਥੇ ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਨੇ। ਵਕੀਲ ਸਾਹਿਬ ਨੇ ਦੱਸਿਆ ਕਈ ਐਕਸੀਡੈਂਟ ਵਕੀਲ ਭਾਈਚਾਰੇ ਨਾਲ ਵੀ ਹੋ ਚੁੱਕੇ ਨੇ ਤੇ ਪਹਿਲਾਂ ਜਦੋਂ ਜੰਪ ਬਣੇ ਹੋਏ ਸੀਗੇ ਤੇ ਜੰਪਾਂ ਨਾਲ ਵੀ ਐਕਸੀਡੈਂਟ ਹੋਏ ਸੀਗੇ, ਕਿਉਂਕਿ ਇੱਕੋ ਲਖਤ ਬ੍ਰੇਕ ਮਾਰਦੇ ਸੀ, ਬ੍ਰੇਕ ਤੋਂ ਬਾਅਦ ਪਿਛਲੀ ਗੱਡੀ ਨਾਲ ਟੱਚ ਕਰਦੀ ਸੀ। ਹੁਣ ਮੰਗ ਇਹ ਰੱਖੀ ਗਈ ਹੈ ਕਿ ਵੀ ਟ੍ਰੈਫਿਕ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਦੂਸਰਾ ਨੰਬਰ ਇੱਥੇ ਬੈਰੀਕੇਡ ਰੱਖੇ ਜਾਣ, ਜਿਹਦੇ ਨਾਲ ਗੱਡੀਆਂ ਦੀ ਸਪੀਡ ਘਟੇਗੀ ਤੇ ਲੋਕ ਜਿਨ੍ਹਾਂ ਨੇ ਅੰਦਰ ਕੋਰਟ ਕਚਹਿਰੀ ਦੇ ਵਿੱਚ ਜਾਣਾ ਹੈ, ਉਹ ਜਾ ਕੇ ਆਪਣਾ ਕੰਮ ਕਰਵਾ ਸਕਣਗੇ। ਹੁਣ ਵੇਖਦੇ ਆ ਪ੍ਰਸ਼ਾਸਨ ਇਸ ਪਾਸੇ ਕਿੰਨਾ ਕੁ ਗੰਭੀਰ ਹੁੰਦਾ ਹੈ ਤੇ ਕਦੋਂ ਇਹ ਮਸਲੇ ਹੱਲ ਕਰਦਾ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ। ਕਿਵੇਂ ਦੇਖਦੇ ਹੋ, ਜਿਵੇਂ ਅੰਦਰ ਕਚਹਿਰੀਆਂ ਦੇ ਵਿੱਚ ਲੋਕਾਂ ਨੂੰ ਕੰਮ ਕਰਾਉਣ ਵਾਸਤੇ ਪਰੇਸ਼ਾਨੀ ਆਉਂਦੀ ਹੈ, ਜਾਂ ਬੈਰੀਕੇਡ ਜਾਂ ਜੰਪਿੰਗ ਨੁਮਾ ਵਸਤੂ ਕੋਈ ਹੋਣੀ ਚਾਹੀਦੀ ਹੈ ਜਾਂ ਨਹੀਂ?
ਇੱਥੇ ਬੜੇ ਲੰਬੇ ਸਮੇਂ ਤੋਂ ਇਹ ਸਮੱਸਿਆ ਹੈ, ਕਿਉਂਕਿ ਕੋਰਟ 'ਚ ਸਾਰੇ ਇਲਾਕੇ ਦੇ ਬੰਦੇ ਆਉਂਦੇ ਨੇ, ਸ਼ਹਿਰ ਦੇ ਬੰਦੇ ਆਉਂਦੇ ਨੇ।
ਜੀ
ਇੱਕ ਤਾਂ ਸਾਰਾ ਸ਼ਹਿਰ ਦੀ ਟ੍ਰੈਫਿਕ ਟੱਪ ਕੇ ਜਦੋਂ ਲੋਕ ਪਟਿਆਲੇ ਤੋਂ ਪਾਤੜਾਂ ਸਾਈਡ ਨੂੰ ਜਾਂਦੇ ਨੇ ਸਮਾਣੇ ਤੋਂ, ਬੜੀ ਤੇਜ਼ ਹੋ ਜਾਂਦੀ ਨੇ ਗੱਡੀਆਂ ਉੱਧਰੋਂ ਆਉਣ ਲੱਗੇ। ਵੀ ਅਗਲਾ ਕਹਿੰਦਾ ਟ੍ਰੈਫਿਕ ਟੱਪੀ ਆ, ਹੁਣ ਸ਼ਹਿਰ 'ਚ ਖੁੱਲ੍ਹਾ ਥਾਂ ਹੋ ਗਿਆ।
ਜੀ ਜੀ ਜੀ
ਉੱਧਰੋਂ ਵੀ ਤੇਜ਼ ਆਉਂਦੇ ਨੇ ਲੋਕ ਪਾਤੜਾਂ ਸਾਈਡ ਤੋਂ। ਉਰੇ ਪਹਿਲਾਂ ਵੀ ਬੈਰੀਕੇਡਸ ਲੱਗੇ ਸੀ, ਹੰਪ ਵੀ ਬਣੇ ਸੀਗੇ, ਸਪੀਡ ਬ੍ਰੇਕਰ, ਪਰ ਉਹ ਸਪੀਡ ਬ੍ਰੇਕਰਾਂ ਕਰਕੇ ਪੰਜ ਚਾਰ ਮੌਤਾਂ ਹੋਈਆਂ। ਸਡਨਲੀ ਕੋਈ ਬੰਦਾ ਬ੍ਰੇਕ ਮਾਰਦਾ ਸੀ ਤਾਂ ਪਿਛਲਾ ਆ ਕੇ ਵਿੱਚ ਲੱਗਦਾ ਸੀ, ਐਕਸੀਡੈਂਟ ਹੋਣ ਲੱਗੇ। ਉਹ ਸਪੀਡ ਬ੍ਰੇਕਰ ਵਾਲਾ ਤਾਂ concept as per my point of view ਉਹ ਥੋੜ੍ਹਾ ਜਿਹਾ ਹੈ ਨਹੀਂ ਉਨਾ ਹੈਲਦੀ ਜਿੰਨਾ ਕਿ ਬੈਨੀਫੀਸ਼ੀਅਰੀ ਹੈ ਆਪਾਂ ਨੂੰ ਬੈਰੀਕੇਡ ਲਗਾਉਣੇ, ਕਿਉਂਕਿ ਬੈਰੀਕੇਡ ਦੂਰੋਂ ਚਮਕਦੇ ਨੇ, ਹੰਪ ਤੋਂ ਡਰਦਾ ਬੰਦਾ ਇੱਕਦਮ ਬ੍ਰੇਕ ਵੀ ਮਾਰਦਾ ਕਿ ਗੱਡੀ ਬੁੜਕੂਗੀ ਜਾਂ ਕੁਝ ਵੀ ਹੈ।
ਬੈਰੀ
ਮੋਟਰਸਾਈਕਲ ਵਾਲਿਆਂ ਨੂੰ ਤੰਗ ਹੁੰਦੇ ਨੇ। ਬੈਰੀਕੇਡ ਲੱਗ ਜਾਣ, ਬਹੁਤ ਵਧੀਆ ਗੱਲ ਹੈ। ਅਤੇ ਬੈਰੀਕੇਡਿੰਗ ਡਬਲ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਇੱਕ ਬੈਰੀਕੇਡ ਲਾ ਤਾ, ਇੱਕ ਥੋੜ੍ਹੀ ਪਿੱਛੇ ਥੋੜ੍ਹਾ ਸਲੋ ਹੋਵੇ, ਇੱਕ ਹੋਰ ਹੋਵੇ ਸਲੋ, ਕਿਉਂਕਿ ਉਰੋਂ ਸੈਂਕੜੀ ਲੋਕ ਲੰਘਦੇ ਵੜਦੇ ਆ ਕਚਹਿਰੀ ਨੂੰ ਸਾਰਾ ਦਿਨ। ਜਿਹਨੇ ਸ਼ਹਿਰ 'ਚ ਆਉਣਾ ਉਹਨੇ ਰੋਂਗ ਸਾਈਡ ਮੁੜਨਾ। ਅਸੀਂ ਵੀ ਰੋਜ਼ ਆਉਂਦੇ ਹਾਂ, ਮੈਂ ਪਾਤੜਾਂ ਤੋਂ ਆਉਂਦਾ।
ਜੀ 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 ਤੁਸੀਂ ਸਮਝ ਸਕਦੇ ਹੋ ਕਿ ਵੀ ਕਿੰਨੀ ਦਿੱਕਤ ਦਾ ਪਰੇਸ਼ਾਨੀ ਆਉਂਦੀ ਹੈ।
ਅਸੀਂ ਆਉਂਦੇ ਹੋਏ ਤਾਂ ਉਰੋਂ, ਮੈਨੂੰ 20 ਸਾਲ ਹੋ ਗਏ ਜੀ ਉਰੇ ਕੋਰਟ ਬਣੀ ਨੂੰ ਵੀ, 13 14 'ਚ, 13 'ਚ ਬਣੀ ਹੈ, 12 12 13 ਸਾਲ ਤੋਂ ਉਰੇ ਵੀ ਹੋ ਗਏ। ਪਾਤੜਾਂ ਤੋਂ ਆਉਂਦੇ ਤਾਂ ਲੈਫਟ ਹੈਂਡ ਸਾਈਡ ਵੜ ਗਏ, ਜਦੋਂ ਉਰੋਂ ਵਾਪਸ ਪਾਤੜਾਂ ਨੂੰ ਜਾਣਾ ਤਾਂ ਰੋਂਗ ਸਾਈਡ ਆ ਕੇ ਇੱਧਰ ਪਾਰ ਕਰਨ ਵਾਸਤੇ ਬੜਾ ਟਾਈਮ ਲੱਗਦਾ ਅਤੇ ਬਹੁਤ ਐਕਸੀਡੈਂਟ ਹੁੰਦੇ ਨੇ। ਸਾਡੇ ਵਕੀਲਾਂ ਦੇ ਵੀ ਦੋ ਤਿੰਨ ਦੇ ਹੋਏ ਨੇ, ਕਿਉਂਕਿ ਟ੍ਰੈਫਿਕ ਜ਼ਿਆਦਾ। ਬੈਰੀਕੇਡਿੰਗ ਉਰੇ ਚਾਹੀਦੀ ਹੈ, ਦੋ ਗੇਟ ਨੇ ਕੋਰਟ ਦੇ, ਦੋਨਾਂ ਕੋਰਟਾਂ ਤੋਂ ਪਿੱਛੇ ਹੋਵੇ, ਇੱਧਰ ਵੀ ਹੋਵੇ। ਦੂਜਾ ਇੱਥੇ ਆ ਪੈਲਸ ਹੈ, ਇਹਦੇ ਕਰਕੇ ਹੁਣ ਗੱਡੀਆਂ ਖੜ੍ਹੀਆਂ ਨੇ, ਟ੍ਰੈਫਿਕ ਵੱਧ ਜਾਂਦਾ, ਪੈਲਸ ਨੂੰ ਵੀ ਮੁੜਨਾ ਲੋਕਾਂ ਨੇ। ਇੱਥੇ ਢਾਬਾ ਹੈ, ਹੁਣ ਲੰਚ ਟਾਈਮ 'ਚ ਲੋਕ ਗੱਡੀਆਂ ਲੈ ਕੇ ਢਾਬੇ ਨੂੰ ਵੀ ਰੁਕਦੇ ਨੇ, ਇਹਨਾਂ ਕਰਕੇ ਟ੍ਰੈਫਿਕ ਵੱਧਦੀ ਆ।
ਜੀ,
ਇਹਦਾ ਬਹੁਤ ਜ਼ਰੂਰੀ ਹੈ ਜੀ ਬੈਰੀਕੇਡਿੰਗ, ਕੀਮਤੀ ਜਾਨਾਂ ਬਚ ਸਕਣ।
ਕਿ ਵੀ ਬੈਰੀਕੇਡ ਹੋਣ ਤਾਂ ਹਰੇਕ ਮਸਲਾ ਹੱਲ ਹੋ ਜਾਏਗਾ,
ਬਹੁਤ ਹੱਦ ਤੱਕ ਫਰਕ ਪੈਣਾ, ਬਹੁਤ ਫਰਕ ਪੈਣਾ, ਕਿਉਂਕਿ ਬੈਰੀਕੇਡ ਦੂਰੋਂ ਚਮਕਣਾ, ਹੌਲੀ ਹੋਣਾ ਬੰਦੇ ਨੇ, ਆਰਾਮ ਨਾਲ ਲੰਘ ਜਾਏਗਾ। ਜੇ ਹੁਣ ਉੱਥੇ ਲੱਗ ਜੇ ਇੱਕ ਬੈਰੀਕੇਡ, ਇੱਕ ਇੱਧਰ ਲੱਗ ਜੇ, ਉਹ ਫੇਰ ਅੱਧੇ ਪੌਣੇ ਕਿਲੋਮੀਟਰ ਦਾ ਫਰਕ ਪੈ ਜੂ। ਅਗਲਾ ਬੈਰੀਕੇਡ ਟੱਪਿਆ ਫੇਰ ਫਾਸਟ ਹੋ ਜਾਂਦਾ। ਜੇ ਵਿੱਚ ਵੀ ਦੋ ਕੁ ਹੋਣ ਤਾਂ ਉਹ ਸਲੋਲੀ ਜਾਊਗਾ ਲਾਸਟ ਤੱਕ।
ਕਿ ਵੀ ਆਸਾਨੀ ਨਾਲ ਆਪਣੇ ਕੰਮਕਾਰ ਅੰਦਰ ਜਾ ਸਕਣਗੇ ਤੇ ਆ ਸਕਣਗੇ।
ਲੋਕਾਂ ਦੀ ਜਾਨ ਸੇਫ ਹੈ ਜੀ, ਹੋਰ ਫਾਲਤੂ ਨਹੀਂ।
ਇਹ ਸਨ ਹਰਦੀਪ ਸ਼ਰਮਾ ਜੀ, ਜਿਨ੍ਹਾਂ ਦਾ ਸੁਝਾਅ ਹੈ ਕਿ ਵੀ ਆਪਣਾ ਕਿ ਵੀ ਇੱਧਰਲੇ ਦੋਵਾਂ ਸਾਈਡ ਬੈਰੀਕੇਡ ਰੱਖੇ ਜਾਣ, ਜਿਹਦੇ ਕਰਕੇ ਕੋਈ ਹਾਦਸਾ ਵੀ ਨਹੀਂ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕਿ ਵੀ ਜੰਪਿੰਗ ਤਾਂ ਸਰ ਹਰਦੀਪ ਜੀ ਨੇ ਦੱਸਿਆ ਕਿ ਵੀ ਉਹ ਸਹੀ ਨਹੀਂ ਲੱਗਣੀ, ਬੈਰੀਕੇਡ ਠੀਕ ਰਹੇਗੀ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਵੀ ਨਹੀਂ ਆਵੇਗੀ ਸੜਕ ਪਾਰ ਕਰਨ ਲੱਗਿਆ।
ਬਿਲਕੁਲ ਜੀ, ਦੇਖੋ ਇਹ ਪਬਲਿਕ ਪਲੇਸ ਹੈ, ਰੋਜ਼ ਉਰੇ ਲੋਕਾਂ ਨੇ, ਆਮ ਜਨਤਾ ਨੇ ਆਉਣਾ ਹੈ ਤੇ ਇੰਨਾ ਹੈਵੀ ਟ੍ਰੈਫਿਕ ਹੈ। ਇਸ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਟ੍ਰੈਫਿਕ ਪੁਲਿਸ ਦੇ ਜਿਹੜੇ ਹੈ ਉਰੇ ਨੁਮਾਇੰਦੇ ਚਾਹੀਦੇ ਨੇ। ਉਸ ਤੋਂ ਇਲਾਵਾ ਬੈਰੀਕੇਡਸ ਹੋਵੇ ਤੇ ਜੇ ਲਾਈਟਿੰਗ ਦੀ ਪ੍ਰੋਵੀਜ਼ਨ ਹੋ ਸਕਦੀ ਹੈ ਤਾਂ ਉਹ ਜ਼ਿਆਦਾ ਬੈਟਰ ਹੈ। ਉਰੇ ਰੈੱਡ ਲਾਈਟ ਹੋਵੇ ਤਾਂ ਉਹਦੇ ਨਾਲ ਕੀ ਹੈ, ਜਿਹੜਾ ਉਹ ਆਮ ਜਨਤਾ ਨੂੰ ਬੜਾ ਇਹਦਾ ਹੈ ਫਾਇਦਾ ਹੋਣਾ ਹੈ, ਕਿਉਂਕਿ ਜਿੰਨਾ ਕੁ ਟ੍ਰੈਫਿਕ ਹੈ ਆਮ ਬੰਦੇ ਨੂੰ ਉਹ ਇਸ ਪਾਸੇ ਤੋਂ ਉਸ ਪਾਸੇ ਜਾਣ ਨੂੰ ਬਹੁਤ ਦਿੱਕਤ ਹੈ, ਉਹ ਜਾਨ ਤਲੀ 'ਤੇ ਰੱਖ ਕੇ ਜਿਹੜਾ ਸੜਕ ਪਾਰ ਕਰਦਾ। ਦੇਖੋ, ਪਹਿਲਾਂ ਵੀ ਇਸ ਸੜਕ 'ਤੇ ਬਿਲਕੁਲ ਕੋਰਟ ਕੰਪਲੈਕਸ ਦੇ ਅੱਗੇ ਪਹਿਲਾਂ ਵੀ ਜਿਹੜੇ ਭਿਆਨਕ ਹਾਦਸੇ ਹੋ ਚੁੱਕੇ ਨੇ ਤੇ ਉਸ ਤੋਂ ਪਹਿਲਾਂ ਵੀ ਉਰੇ ਇੱਕ ਹਾਦਸਾ ਹੋਇਆ ਸੀ, ਜਿਹੜੇ SHO city Samana ਸੀ, ਉਹਨਾਂ ਦੀ ਜਿਹੜੀ ਡੈਥ ਵੀ ਇਸੇ ਰੋਡ 'ਤੇ ਹੋਈ ਸੀ। ਤਾਂ ਕਰਕੇ ਜਿਹੜੀ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਵੀ ਉਰੇ ਜਿਹੜਾ ਪ੍ਰੋਪਰ ਹੈ ਪਾਰਕ ਜਿਹੜਾ ਹੈ ਇੰਤਜ਼ਾਮ ਹੋਣਾ ਚਾਹੀਦਾ, ਬੈਰੀਕੇਡ ਲੱਗਣੇ ਚਾਹੀਦੇ ਨੇ ਤਾਂ ਕਿ ਆਮ ਜਨਤਾ ਨੂੰ ਜਿਹੜਾ ਹੈ ਸੁਖਾਲਾ ਹੋਵੇ।
ਧੰਨਵਾਦ ਜੀ ਵੀਰ ਜੀ ਸਮਾਣਾ ਹਲਚਲ ਨਾਲ ਗੱਲ ਕਰਨ। ਨਾਮ ਮਹਿੰਦਰ ਜੀ, ਕਿਵੇਂ ਦੇਖਦੇ ਹੋ ਜਿਵੇਂ ਲੋਕਾਂ ਨੂੰ ਅੰਦਰ ਕਚਹਿਰੀ ਦੇ ਵਿੱਚ ਜਿਹੜੇ ਆਪਣੇ ਛੋਟੇ-ਮੋਟੇ ਕੰਮ ਕਰਵਾਉਣ ਲਈ ਆਉਂਦੇ ਨੇ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਕੋਰਟ ਦੇ ਵਿੱਚ ਆਉਂਦੇ ਨੇ, ਤੇ ਜਿਹੜੇ ਜਾਂਦੇ ਨੇ, ਜਾਣ ਲੱਗੇ ਇੰਨੀ ਦਿੱਕਤ ਨਹੀਂ ਆਉਂਦੀ ਹੈਗੀ ਜਿੰਨੀ ਅੰਦਰ ਐਂਟਰ ਕਰਨ ਵੇਲੇ ਆਉਂਦੀ ਹੈ।
ਮਹਿੰਦਰ ਸਿੰਘ ਆ ਜੀ। ਹਾਂਜੀ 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 ਹਾਂਜੀ। ਹਾਂ, ਅੰਦਰ ਐਂਟਰ ਕਰਨ ਲੱਗਿਆ ਆਉਂਦੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਕੋਈ ਪ੍ਰਬੰਧ ਨਹੀਂ। ਹਾਂ, ਉੱਥੇ ਜਾਂ ਤਾਂ ਜੀ ਕੋਈ ਬੈਰੀਕੇਡ ਵਗੈਰਾ ਲਗਾਈ ਜਾਵੇ ਜਾਂ ਉੱਥੇ ਲਾਈਟਾਂ ਲੂਟਾਂ ਲੱਗੀਆਂ ਜਾਣ, ਜਿਹੜਾ ਆਸਾਨੀ ਨਾਲ ਲੋਕ ਆਈ ਜਾਣ, ਕੋਈ ਹਾਦਸਾ ਨਾ ਹੋ ਸਕੇ।
ਠੀਕ ਹੈ ਜੀ। ਪਹਿਲਾਂ ਵੀ ਉੱਥੇ ਇੱਥੇ ਕਈ ਵਾਰੀ ਹਾਦਸੇ ਹੋਏ ਨੇ, ਵੀ ਅੱਗੇ ਹਾਦਸਾ ਇਹੋ ਜਿਹਾ ਨਾ ਕੋਈ ਹੋਵੇ, ਇੱਥੇ ਬੈਰੀਕੇਡ ਲੱਗ ਜਾਣ, ਲਾਈਟਾਂ ਲੱਗ ਜਾਣ ਇੱਥੇ।
ਧੰਨਵਾਦ ਜੀ। ਕੁਝ ਦਿਨਾਂ ਤੋਂ ਸਾਡੇ ਕੋਲ SAMANA HULCHAL NEWS ਟੀਵੀ ਦੇਖ ਰਹੇ ਲੋਕਾਂ ਦੇ ਫੋਨ ਆਏ ਸੀਗੇ ਕਿ ਵੀ ਜਿਹੜਾ ਸਮਾਣਾ ਕੋਰਟ ਹੈ, ਜਿਹੜੀ ਕਚਹਿਰੀਆਂ ਨੇ, ਜਿਹਦੇ ਵਿੱਚ ਜਿਨ੍ਹਾਂ ਕਚਹਿਰੀਆਂ ਨੇ ਆਪਣੇ ਕਚਹਿਰੀਆਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਛੋਟੇ-ਮੋਟੇ ਆਪਣੇ ਕੰਮਾਂ ਦੇ ਵਿੱਚ ਜਾਣਾ ਪੈਂਦਾ ਹੈ, ਉਹ ਕੰਮਾਂ ਦੇ ਵਿੱਚ ਜਾਣ ਆਉਣ ਕਰਕੇ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਕਿ ਵੀ ਕੋਈ ਬੈਰੀਕੇਡ ਜਾਂ ਕੋਈ ਰਸਤਾ ਨਹੀਂ ਸੀ। ਦੇਖ ਸਕਦੇ ਹੋ ਗੱਡੀਆਂ ਦੀ ਸਪੀਡ ਵੀ ਬਹੁਤ ਹੈ ਤੇ ਜਿਨ੍ਹਾਂ ਲੋਕਾਂ ਨੇ ਅੰਦਰ ਜਾਣਾ ਹੁੰਦਾ, ਸੜਕ ਪਾਰ ਕਰਨੀ ਪੈਂਦੀ ਹੈ, ਤਾਂ ਦੇਖ ਸਕਦੇ ਹੋ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਹੈ। ਅੰਦਰ ਜਾਣ ਵਾਲੇ ਲੋਕਾਂ ਨੂੰ ਜਾਂ ਜਿਹੜੇ ਬਾਹਰ ਆਉਂਦੇ ਨੇ ਆਪਣਾ ਕੰਮ ਕਰਵਾ ਕੇ, ਜਿਨ੍ਹਾਂ ਨੇ ਕੰਮ ਕਰਵਾਉਣ ਲਈ ਜਾਣਾ ਪੈਂਦਾ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਪਰੇਸ਼ਾਨੀ ਕਿਸ ਗੱਲ ਦੀ, ਪਰੇਸ਼ਾਨੀ ਵੀ ਤੁਹਾਨੂੰ ਦੱਸ ਦਿੰਦੇ ਆ। ਜਿਨ੍ਹਾਂ ਲੋਕਾਂ ਨੇ ਸੜਕ ਪਾਰ ਕਰਕੇ ਅੰਦਰ ਜਾਣਾ, ਉਹਨਾਂ ਨੂੰ ਕੋਈ ਬੈਰੀਕੇਡ ਜਾਂ ਕੋਈ ਜੰਪਿੰਗ ਵਗੈਰਾ ਨਹੀਂ ਬਣੀ ਹੋਈ, ਜਿਹਦੇ ਕਰਕੇ ਗੱਡੀਆਂ ਦੀ ਸਪੀਡ ਘੱਟ ਹੋ ਸਕੇ, ਜਿਹਦੇ ਕਰਕੇ ਗੱਡੀਆਂ ਦੀ ਸਪੀਡ ਘੱਟ ਹੋ ਸਕੇ। ਗੱਡੀਆਂ ਆਪਣੀ ਪੂਰੀ ਸਪੀਡ ਤੇ ਜਾਂਦੀਆਂ ਨੇ। ਹੁਣ ਉਹਨਾਂ ਨੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬੇਨਤੀ ਇਸ ਗੱਲ ਦੀ ਕੀਤੀ ਹੈ ਕਿ ਵੀ ਜਾਂ ਤਾਂ ਛੋਟੇ-ਛੋਟੇ ਜੰਪਿੰਗ ਬਣਾਏ ਜਾਣ ਜਾਂ ਫਿਰ ਕੋਈ ਬੈਰੀਕੇਡ ਨੁਮਾ ਬੈਰੀਕੇਡ ਤੋਂ ਰੱਖੇ ਜਾਣ, ਜਿਹਦੇ ਕਰਕੇ ਗੱਡੀਆਂ ਦੀ ਸਪੀਡ ਘੱਟ ਹੋ ਸਕੇ ਤੇ ਲੋਕ ਆਪਣੇ ਕੰਮ ਕਰਵਾਉਣ ਲਈ ਕੋਰਟ ਕਚਹਿਰੀ ਦੇ ਵਿੱਚ ਜਾ ਸਕਣ ਤੇ ਆਰਾਮ ਨਾਲ ਆ ਸਕਣ। ਕਿਉਂਕਿ ਜਦੋਂ ਜਾਂਦੇ ਨੇ ਹਰ ਵੇਲੇ ਡਰ ਦਾ ਇਹੀ ਮਾਹੌਲ ਬਣਿਆ ਰਹਿੰਦਾ ਕਿਤੇ ਕੋਈ ਵੱਡਾ ਵਹੀਕਲ ਕੋਈ ਟੱਕਰ ਨਾ ਮਾਰ ਜਾਵੇ, ਕਿਸੇ ਵੱਡੇ ਵਹੀਕਲ ਨਾਲ ਕੋਈ ਐਕਸੀਡੈਂਟ ਨਾ ਹੋ ਜਾਵੇ, ਇਹੀ ਡਰ ਸਤਾਉਂਦਾ ਰਹਿੰਦਾ ਹੈ। ਅੱਜ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਸੀਗਾ ਕਿ ਵੀ ਕੋਈ ਜੰਪਿੰਗ ਨੁਮਾ ਚੀਜ਼ ਬਣਾਈ ਜਾਵੇ ਜਿਹਦੇ ਕਰਕੇ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਜੋ ਆਪਣੇ ਕੰਮ ਲਈ ਅੰਦਰ ਆਰਾਮ ਨਾਲ ਜਾ ਸਕਣ ਤੇ ਆ ਸਕਣ। ਤੇ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਹੈ, ਜਾਂ ਤਾਂ ਬੈਰੀਕੇਡ ਰੱਖੇ ਜਾਣ ਜਾਂ ਕੋਈ ਛੋਟੇ-ਮੋਟੇ ਜੰਪਿੰਗ ਬਣਾਏ ਜਾਣ ਜਿਹਦੇ ਕਰਕੇ ਕੋਈ ਮੁਸ਼ਕਿਲ ਨਾ ਆਵੇ। ਜੰਪਿੰਗ ਨਾਲ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਨੇ। ਜੰਪਿੰਗ ਨੁਮਾ ਜਿਹੜੀ ਬਣਾਈ ਜਾਣਗੇ ਉਹ ਗਲਤ ਹੈ, ਉਹ ਨਹੀਂ ਚੱਲਣੇ ਹੈਗੇ। ਇਸ ਕਰਕੇ ਉਹਨਾਂ ਦਾ ਹਰਦੀਪ ਸਿੰਘ ਜੀ ਦਾ ਕਹਿਣਾ ਹੈ ਕਿ ਵੀ ਦੋਵਾਂ ਸਾਈਡ ਤੇ ਬੈਰੀਕੇਡ ਰੱਖੇ ਜਾਣ ਤਾਂ ਜੋ ਐਕਸੀਡੈਂਟ ਤੋਂ ਵੀ ਮਸਲੇ ਦਾ ਹੱਲ ਹੋ ਸਕੇ। ਤੇ ਹੋਰ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦੇ ਸੁਝਾਅ ਵੀ ਲੈਂਦੇ ਆ। ਦੇਖ ਸਕਦੇ ਹੋ ਕਿਵੇਂ ਲੋਕ ਪਰੇਸ਼ਾਨ ਹੁੰਦੇ ਨੇ, ਜਿਨ੍ਹਾਂ ਲੋਕਾਂ ਨੇ ਆਪਣੇ ਕੋਰਟ ਕਚਹਿਰੀ ਦੇ ਵਿੱਚ ਸੜਕ ਪਾਰ ਕਰਕੇ ਕੰਮ ਕਰਵਾਉਣਾ ਆਉਣਾ ਪੈਂਦਾ ਹੈ। ਤਾਂ ਦੇਖ ਸਕਦੇ ਹੋ ਕਈ ਕਈ ਲੰਬਾ ਟਾਈਮ ਤਾਂ ਉਹਨਾਂ ਨੂੰ ਸੜਕ ਦੀ ਇਹੀ ਉਡੀਕ ਕਰਨੀ ਪੈਂਦੀ ਹੈ ਕਿ ਵੀ ਕਦੋਂ ਸੜਕ ਖਾਲੀ ਹੋਵੇਗੀ ਤੇ ਕਦੋਂ ਅਸੀਂ ਜਾ ਕੇ ਆਪਣੇ ਕੰਮ ਕਰਵਾਵਾਂਗੇ। ਕਿਉਂਕਿ ਜਿਨ੍ਹਾਂ ਲੋਕਾਂ ਨੇ ਕਚਹਿਰੀ ਚੋਂ ਬਾਹਰ ਨਿਕਲਣਾ ਉਹਨਾਂ ਵਾਸਤੇ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਜਿਨ੍ਹਾਂ ਨੇ ਅੰਦਰ ਐਂਟਰ ਕਰਨਾ ਹੈ, ਇੱਕ ਪਾਸੇ ਤੋਂ ਦੂਜੇ ਪਾਸੇ ਜਦੋਂ ਆਉਣਾ ਹੈ, ਉਹਦੇ ਵਿੱਚ ਜ਼ਿਆਦਾ ਪਰੇਸ਼ਾਨੀ ਉਦੋਂ ਆਉਂਦੀ ਹੈ ਕਿਉਂਕਿ ਇੱਕ ਤਾਂ ਰੋਡ ਬਹੁਤ ਚੱਲਦਾ ਹੈ, ਹੈਵੀ ਵਹੀਕਲ ਨੇ, ਤੇ ਪਰੇਸ਼ਾਨੀ ਉਦੋਂ ਜ਼ਿਆਦਾ ਆਉਂਦੀ ਹੈ ਕਿਉਂਕਿ ਸਵੇਰ ਟਾਈਮ ਦੇ ਵਿੱਚ ਇੱਕ ਸਕੂਲੀ ਬੱਸਾਂ ਵੀ ਤੇ ਸਵੇਰੇ ਹਰ ਕਿਸੇ ਨੇ ਦਫ਼ਤਰ ਦੇ ਵਿੱਚ ਜਾਣਾ ਹੁੰਦਾ ਹੈ, ਟਾਈਮ ਸਮੇਂ ਦੀ, ਕਿਉਂਕਿ ਟਾਈਮ ਸਮਾਂ ਘੱਟ ਹੁੰਦਾ ਹੈ, ਹਰ ਕਿਸੇ ਨੂੰ ਤੇਜ਼ੀ ਹੁੰਦੀ ਹੈ। ਹੁਣ ਮੰਗ ਇਹੀ ਹੈ ਕਿ ਵੀ ਇੱਥੇ ਬੈਰੀਕੇਡ ਰੱਖੇ ਜਾਣ ਤੇ ਇੱਕ ਡਿੱਪਾ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਵੇ, ਜਿਹਦੇ ਨਾਲ ਕੋਈ ਐਕਸੀਡੈਂਟ ਤੇ ਹਾਦਸਾ ਨਾ ਵਾਪਰੇ। ਤੇ ਹੁਣ ਦੇਖਦੇ ਹਾਂ ਪ੍ਰਸ਼ਾਸਨ ਇਸ ਪਾਸੇ ਕਿੰਨਾ ਕੁ ਧਿਆਨ ਦਿੰਦਾ ਹੈ ਤੇ ਵਕਤ ਦੀ ਬੁੱਕਲ ਦੇ ਵਿੱਚ ਕੀ ਹੈ, ਉਹ ਤਾਂ ਸਮਾਂ ਹੀ ਦੱਸੇਗਾ।